ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਪਹੁੰਚੇ ਹਾਂ, ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਆਫਿਸ ਦੇ ਬਾਹਰ ਜਿਹੜਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਹ ਦੇਖ ਸਕਦੇ ਹਾਂ ਕਿ ਭੁੱਖ ਹੜਤਾਲ ਜਿਹੜੀ ਰੱਖੀ ਗਈ ਆ, ਉਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਜਿਹੜੇ ਇੱਥੇ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਇੱਥੇ ਪਹੁੰਚੀ ਹੋਈ ਆ, ਉਹ ਸਾਰੀ ਦਿਖਾਈ ਜਾਵੇ। ਤੇ ਸਭ ਤੋਂ ਪਹਿਲਾਂ ਜਿਹੜੇ ਸਤਿਕਾਰਯੋਗ ਇੱਥੇ ਸਾਥੀ ਆਮ ਆਦਮੀ ਪਾਰਟੀ ਦੇ ਜਿਹੜੇ ਬੈਠੇ ਨੇ ਸਵੇਰ ਦੇ ਲੰਮੇ ਸਮੇਂ ਤੋਂ ਇਸ ਭੁੱਖ ਹੜਤਾਲ ਦੇ ਵਿੱਚ, ਉਹ ਸਾਰੇ ਦਿਖਾਏ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਸਮੁੱਚੀ ਲੀਡਰਸ਼ਿਪ ਇੱਥੇ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ।
ਇਹ ਜਿੱਦਾਂ ਕਿ ਪਿਛਲੇ ਦਸ ਸਾਲਾਂ ਤੋਂ ਬੀਜੇਪੀ ਸਰਕਾਰ ਜਾਂ ਮੋਦੀ ਸਰਕਾਰ ਆਪਾਂ ਕਹਿ ਲਈਏ, ਇਹ ਦੇਸ਼ ਦੇ ਵਿੱਚ ਰਾਜ ਕਰ ਰਹੀ ਆ। ਇਹਨਾਂ ਨੇ ਪਹਿਲੇ ਪੰਜ ਸਾਲਾਂ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਵਾਅਦੇ ਕੀਤੇ ਸੀ ਆਮ ਲੋਕਾਂ ਦੇ ਨਾਲ ਕਿ ਕਾਲਾ ਧਨ ਲੈ ਕੇ ਆਵਾਂਗੇ, ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਮਹਿੰਗਾਈ ਘਟਾਵਾਂਗੇ। ਉਹਨਾਂ ਚੀਜ਼ਾਂ ਤੋਂ ਫੇਲ ਹੋਣ ਤੋਂ ਬਾਅਦ ਹੁਣ ਸਰਕਾਰ ਨੂੰ ਇਸ ਤਰ੍ਹਾਂ ਵਾ ਮੋਦੀ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਤਰ੍ਹਾਂ ਵਾ ਕਿ ਜੇਕਰ ਇਸ ਵਾਰ ਅਸੀਂ ਜਿੱਤ ਪ੍ਰਾਪਤ ਕਰਨੀ ਆ ਜਾਂ ਜਿੱਤ ਦੇ ਜੋ ਖੁਆਬ ਦੇਖ ਰਹੇ ਨੇ, ਉਸ ਦੇ ਵਿੱਚ ਉਹਨਾਂ ਨੂੰ ਆ ਕਿ ਅਸੀਂ ਜੋ ਆਪੋਜੀਸ਼ਨ ਦੇ ਲੀਡਰ ਨੇ, ਜਿੱਦਾਂ ਸਾਫ਼ ਸੁਥਰੀ ਛਵੀ ਵਾਲੇ ਅਰਵਿੰਦ ਕੇਜਰੀਵਾਲ ਜੀ ਨੇ ਜਾਂ ਝਾਰਖੰਡ ਦੇ ਮੁੱਖ ਮੰਤਰੀ ਨੇ ਜਾਂ ਹੋਰਾਂ ਰਾਜਾਂ ਦੇ ਵਿੱਚ ਜੋ ਉੱਥੋਂ ਦੇ ਮੇਨ ਲੀਡਰ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਇੱਕ ਤਾਨਾਸ਼ਾਹੀ ਨੀਤੀ ਦੇ ਅਨੁਸਾਰ ਲੋਕਤੰਤਰ ਦਾ ਘਾਣ ਕਰਕੇ ਇਹ ਇਸ ਵਾਰ ਆਪਣਾ ਵੋਟਾਂ ਦੇ ਵਿੱਚ ਜਿੱਤਣਾ ਚਾਹੁੰਦੇ ਆ। ਪਰ ਲੋਕਾਂ ਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਆ ਕਿ ਮੋਦੀ ਸਰਕਾਰ ਇੱਕ ਤਾਨਾਸ਼ਾਹ ਸਰਕਾਰ ਆ, ਲੋਕਾਂ ਨੂੰ ਇਸ ਨੇ ਕੁਛ ਨਹੀਂ ਡਿਲੀਵਰ ਕੀਤਾ। ਲੋਕੀ ਆਪੋਜੀਸ਼ਨ ਨੂੰ ਇਸ ਵਾਰ ਜ਼ਰੂਰ ਬਹੁਮਤ ਦੇ ਵੱਲ ਲੈ ਕੇ ਜਾਣਗੇ।
ਕਿਵੇਂ ਦੇਖਦੇ ਹੋ, ਮਾਨ ਸਰਕਾਰ ਕਹਿੰਦੀ ਸੀ ਸਾਡੀ ਸਰਕਾਰ ਆਉਣ ਤੇ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪਰ ਹੁਣ ਸਰਕਾਰ ਨੂੰ ਇਹ ਨੁਮਾਇੰਦਿਆਂ ਨੂੰ ਧਰਨਾ ਲਾਉਣਾ ਪੈ ਗਿਆ।
ਦੇਖੋ ਦੇਖੋ ਜੀ, ਧਰਨੇ ਲਾਉਣ ਦੀ ਗੱਲ ਸੀ ਕਿ ਲੋਕੀ, ਪੰਜਾਬ ਦੇ ਲੋਕ ਦੁਖੀ ਨਹੀਂ ਹੋਣਗੇ, ਪੰਜਾਬ ਸਰਕਾਰ ਦੇ ਖਿਲਾਫ ਧਰਨੇ ਨਹੀਂ ਲੱਗਣਗੇ। ਪਰ ਜੇਕਰ ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਵੱਲੋਂ ਜੋ ਦੇਸ਼ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ, ਵੋਟਾਂ ਵੋਟਾਂ ਇੱਕ ਸਿਰਫ ਇੱਕ ਨਾਮ ਦੀਆਂ ਵੋਟਾਂ ਹੋ ਰਹੀਆਂ ਨੇ। ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ, ਜਿਵੇਂ ਕਾਂਗਰਸ ਆ ਜਾਂ ਹੋਰ ਪਾਰਟੀਆਂ ਨੇ, ਕਮਿਊਨਿਸਟ ਪਾਰਟੀਆਂ ਨੇ, ਉਹਨਾਂ ਦੇ ਬੈਂਕ ਖਾਤੇ ਸੀਜ਼ ਕੀਤੇ ਜਾ ਰਹੇ ਨੇ। ਇਹ ਇੱਕ ਲੋਕਤੰਤਰੀ ਤਰੀਕੇ ਨਾਲ ਨਾ ਇਲੈਕਸ਼ਨਾਂ ਨੂੰ ਹੋ ਕੇ ਇੱਕ ਧੱਕੇਸ਼ਾਹੀ ਦੇ ਨਾਲ ਇਸ ਵਾਰ ਇਲੈਕਸ਼ਨ ਕਰਾਉਣ ਦਾ ਜੋ ਮਾਹੌਲ ਬਣਾਇਆ ਜਾ ਰਿਹਾ, ਉਸ ਨੂੰ ਲੋਕਾਂ ਵੱਲੋਂ ਆਪੋਜੀਸ਼ਨ ਨੂੰ ਵੋਟ ਦੇ ਕੇ ਇਸ ਦਾ ਜਵਾਬ ਦਿੱਤਾ ਜਾਊਗਾ।
ਕਈ ਲੀਡਰ ਹੈਗੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਜਾਈ ਜਾਂਦੇ, ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ?
ਦੇਖੋ ਜੀ, ਇੱਕ ਇਮਾਨਦਾਰੀ ਲੋਕਾਂ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ ਤੇ ਇਸ ਤਰ੍ਹਾਂ ਕੋਈ ਇਮਾਨਦਾਰੀ ਦਾ ਥਰਮਾਮੀਟਰ ਨਹੀਂ ਹੈ। ਬੀਜੇਪੀ ਵੱਲੋਂ ਬਹੁਤ ਪੈਸਿਆਂ ਦੀ ਆਫਰਾਂ ਵੱਖ-ਵੱਖ ਸਾਡੇ ਐਮਐਲਏ ਸਾਹਿਬਾਨ ਜਾਂ ਹੋਰ ਅਹੁਦੇਦਾਰ ਨੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਪਰ ਜੋ ਲੋਕ ਇਮਾਨਦਾਰ ਨੇ ਉਹ ਇਸ ਪਾਰਟੀ ਦੇ ਵਿੱਚ ਰਹਿਣਗੇ ਤੇ ਸੇਵਾ ਕਰਨਗੇ। ਜਿਹੜੇ ਜਿਹੜੇ ਲੋਕ ਪੈਸੇ ਦੇ ਲਾਲਚ ਦੇ ਵਿੱਚ ਇਸ ਰਾਜਨੀਤੀ ਦੇ ਵਿੱਚ ਆਏ ਆ, ਉਹ ਬੀਜੇਪੀ ਵਰਗੀਆਂ ਜੋ ਭ੍ਰਿਸ਼ਟ ਪਾਰਟੀਆਂ ਨੇ ਉਹਨਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ।
ਅੱਜ ਇਸ ਧਰਨੇ ਤੋਂ ਕੀ ਸਿੱਟਾ ਕੱਢੋਗੇ? ਧਰਨੇ
ਦੇਖੋ ਜੀ, ਇਹ ਧਰਨਾ ਇੱਕ ਲੋਕਤੰਤਰ ਦੇ ਵਿੱਚ ਜੋ ਭੁੱਖ ਹੜਤਾਲ ਆ, ਉਹ ਇੱਕ ਬੜੇ ਮਾਇਨੇ ਰੱਖਦੀ ਆ। ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਰੋਸ ਪ੍ਰਗਟ ਕਰਨਾ, ਭੁੱਖ ਹੜਤਾਲ ਬਹੁਤ ਲੰਬੇ ਸਮੇਂ ਤੋਂ ਅੰਗਰੇਜ਼ਾਂ ਦੇ ਟਾਈਮ ਤੋਂ ਇਸ ਚੀਜ਼ ਨੂੰ ਮੁੱਖ ਰੱਖ ਕੇ ਲੋ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇ। ਇਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਉਪਜ ਵੀ ਧਰਨਿਆਂ ਦੇ ਵਿੱਚ ਭੁੱਖ ਹੜਤਾਲਾਂ ਤੋਂ ਹੋਈ ਆ। ਇਸੇ ਤਰ੍ਹਾਂ ਤਾਂ ਹੀ ਅੱਜ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਭੁੱਖ ਹੜਤਾਲ ਦੇ ਉੱਪਰ ਬੈਠੀ ਆ। ਸੋ ਇਸ ਦਾ ਮੈਸੇਜ ਆ, ਅਸੀਂ ਲੋਕ ਸਾਰੇ ਆਓ, ਰਲ ਮਿਲ ਕੇ ਆਪਾਂ ਲੋਕਤੰਤਰ ਨੂੰ ਬਚਾਈਏ ਮੋਦੀ ਦੀ ਤਾਨਾਸ਼ਾਹੀ ਤੋਂ। ਸੋ ਇੰਨਾ ਹੀ ਕਹਿਣਾ ਚਾਹੂੰਗਾ ਕਿ ਇਸ ਵਾਰ ਆਪੋਜੀਸ਼ਨ ਨੂੰ ਵੋਟ ਦੇ ਕੇ।
ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ, ਚੇਅਰਮੈਨ, ਸਭ ਅਹੁਦੇਦਾਰ ਇੱਥੇ ਅਸੀਂ ਪਹੁੰਚੇ ਹਾਂ। ਐਕਚੁਅਲੀ ਇੱਥੇ ਪਹੁੰਚਣ ਦਾ ਕਾਰਨ ਇਹ ਹੈ ਕਿ ਜੋ ਸੈਂਟਰ ਗੌਰਮੈਂਟ ਨੇ, ਬੀਜੇਪੀ ਦੀ ਗੌਰਮੈਂਟ ਨੇ ਨਜਾਇਜ਼ ਤੌਰ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਹੈ, ਉਸ ਦੇ ਅਗੇਂਸਟ ਅਸੀਂ ਅੱਜ ਇੱਕ ਸਮੂਹਕ ਵਰਤ ਰੱਖਿਆ ਹੈ। ਇਹ ਅੱਜ ਦੇ ਦਿਨ ਦੇ ਵਿੱਚ ਅਸੀਂ ਭੁੱਖ ਹੜਤਾਲ ਕੀਤੀ ਹੈ ਤਾਂ ਜੋ ਇਹ ਆਵਾਜ਼, ਇਹ ਜੋ ਤੁਸੀਂ ਪਿੱਛੇ ਨਾਅਰਿਆਂ ਦੀ ਆਵਾਜ਼ ਸਾਡੀ ਸੁਣ ਰਹੇ ਹੋ, ਇਹ ਕੇਂਦਰ ਸਰਕਾਰ ਤੱਕ ਪਹੁੰਚੇ ਅਤੇ ਉਹ ਸਾਡੇ ਜੋ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਨੂੰ, ਜਿਨ੍ਹਾਂ ਨੇ ਉਹਨਾਂ ਨੇ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰੇ।
ਸਰ, ਜਿਹੜੀ ਭੁੱਖ ਹੜਤਾਲ ਰੱਖੀ ਹੈ ਇੱਥੇ ਪੰਜਾਬ ਦੇ ਵਿੱਚ ਆ, ਪੂਰੇ 'ਚ ਕਿ ਇੱਥੇ ਹੀ ਆ?
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਹੈ। ਜੋ ਸਾਡਾ ਭੁੱਖ ਹੜਤਾਲ ਦਾ ਮੇਨ ਜੋ ਸੈਂਟਰ ਹੈ, ਉਹ ਅੱਜ ਖਟਕੜ ਕਲਾਂ ਵਿਖੇ ਹੈ, ਜਿੱਥੇ ਸਾਡੇ ਸਤਿਕਾਰਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਉੱਥੇ ਪਹੁੰਚੇ ਨੇ। ਬਾਕੀ ਸਭ ਵਲੰਟੀਅਰਸ ਨੂੰ ਇਹ ਹਦਾਇਤ ਕੀਤੀ ਗਈ ਸੀ ਕਿ ਜਿੱਥੇ ਜਿੱਥੇ ਵੀ ਉਹ ਬੈਠੇ ਨੇ, ਉੱਥੇ ਆਪਣੇ ਡੀਸੀ ਦਫ਼ਤਰਾਂ ਦੇ ਸਾਹਮਣੇ ਇਹ ਸਮੂਹਕ ਜੋ ਹੈ ਇਹ ਭੁੱਖ ਹੜਤਾਲ ਕਰਨ।
ਰਵਨੀਤ ਬਿੱਟੂ ਜੀ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਆ। ਪਹਿਲੇ ਬੀਜੇਪੀ ਦਾ ਕਾਫੀ ਵਿਰੋਧ ਕਰਦੇ ਸੀਗੇ, ਪਰ ਹੁਣ ਮਾਨ ਸਰਕਾਰ ਨੂੰ ਕਹਿੰਦੇ ਵੀ ਸਿੰਗਲ ਇੰਜਨ ਆ, ਧੂੰਆਂ ਮਾਰ ਗਿਆ। ਕੀ ਮਤਲਬ ਹੈ? ਕੀ ਇਸ ਟਿੱਪਣੀਆਂ ਕਰਨ ਲੱਗ ਗਿਆ?
ਜੀ, ਮੈਂ ਤਾਂ ਇਹ ਕਹੂੰਗਾ ਕਿ ਇਸ ਸਮੇਂ ਜੋ ਮਾਨ ਸਰਕਾਰ ਹੈ, ਇੰਨੇ ਕੁ ਵਧੀਆ ਕੰਮ ਕਰ ਰਹੀ ਹੈ ਕਿ ਬਾਕੀ ਦੀਆਂ ਜੋ ਸਰਕਾਰਾਂ ਹਨ, ਉਹ ਧੂੰਆਂ ਛੱਡ ਰਹੀਆਂ ਹਨ। ਅੱਜ ਇਹ ਡਰ ਹੈ, ਇਹ ਡਰ ਹੈ ਆਮ ਆਦਮੀ ਪਾਰਟੀ ਦਾ, ਤਾਂ ਜੋ ਮੋਦੀ ਵਰਗੇ ਵੀ ਅੱਜ ਘਬਰਾਏ ਹੋਏ ਨੇ ਅਤੇ ਹੋਰ ਦੂਜੀਆਂ ਪਾਰਟੀਆਂ ਵੀ ਘਬਰਾਈਆਂ ਘਬਰਾਈਆਂ ਹੋਈਆਂ ਹਨ, ਤਾਂ ਹੀ ਉਹ ਚੱਕ ਕੇ ਸਾਡੇ ਜੋ ਨੇਤਾ ਹਨ, ਜੋ ਸਾਡੇ ਲੀਡਰ ਹਨ, ਉਹਨਾਂ ਨੂੰ ਉਸ ਡਰ ਦੇ ਵਿੱਚ ਹੀ ਅੰਦਰ ਕਰ ਰਹੇ ਹਨ। ਆਮ ਆਦਮੀ ਪਾਰਟੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ।
ਜਾਏਗੀ ਕੇਜਰੀਵਾਲ।
ਜੀ ਬਿਲਕੁਲ, ਕਿਉਂਕਿ ਕੇਜਰੀਵਾਲ ਇੱਕ ਇਨਸਾਨ ਨਹੀਂ, ਕੇਜਰੀਵਾਲ ਇੱਕ ਸੋਚ ਹੈ। ਕੇਜਰੀਵਾਲ ਇੱਕ ਸੋਚ ਹੈ ਜੋ ਹਰ ਇੱਕ ਜੋ ਆਪਣੇ ਦੇਸ਼ ਨੂੰ ਪਿਆਰ ਕਰਦਾ ਹੈ, ਜੋ ਭਾਰਤ ਦੇਸ਼ ਨੂੰ ਪਿਆਰ ਕਰਦਾ ਹੈ, ਉਹ ਹਰ ਦੇਸ਼ ਵਾਸੀ ਦੇ ਅੰਦਰ ਵਸ ਚੁੱਕੀ ਹੈ। ਇਸ ਕਰਕੇ ਇਹ ਜੋ ਰੋਸ ਹੈ, ਇਹ ਰੋਸ ਵੀ ਇਸੇ ਚੀਜ਼ ਦਾ ਹੀ ਹੈ ਕਿ ਇੱਕ ਸੋਚ ਨੂੰ ਤੁਸੀਂ ਕਦੀ ਵੀ ਕੈਦ ਨਹੀਂ ਕਰ ਸਕਦੇ।
ਐਮਐਲਏ ਸਾਹਿਬਾਨ ਵੀ ਪਹੁੰਚੇ ਨੇ ਇਹਦੇ ਵਿੱਚ,
ਜੀ ਹਾਂ, ਐਮਐਲਏ ਸਾਹਿਬਾਨ ਵੀ ਪਹੁੰਚੇ ਨੇ ਔਰ ਕੁਝ ਐਮਐਲਏ ਸਾਹਿਬਾਨ ਸਾਡੇ ਸਿੱਧੇ ਆਪਣੇ ਖਟਕੜ ਕਲਾਂ ਵਿਖੇ ਪਹੁੰਚੇ ਨੇ ਜੀ।
ਕੀ ਮੈਸੇਜ ਆ? ਅਗਲਾ ਕੀ ਕੰਟੈਸਟ ਆ ਫਿਰ ਇਸ ਤੋਂ ਬਾਅਦ?
ਇਸ ਤੋਂ ਬਾਅਦ ਸਰ, ਸਾਡਾ ਜੋ ਪ੍ਰੋਟੈਸਟ ਹੈ, ਇਸੇ ਤਰ੍ਹਾਂ ਹੀ ਅਸੀਂ ਜਿਸ ਤਰ੍ਹਾਂ ਕੱਲ੍ਹ ਵੀ ਅਸੀਂ ਮੋਗੇ ਇੱਕ ਰੈਲੀ ਕੀਤੀ ਸੀ, ਉਸ ਤੋਂ ਪਹਿਲਾਂ ਅਸੀਂ ਪਿਛਲੇ ਹਫਤੇ ਦਿੱਲੀ ਲੋਕਤੰਤਰ ਬਚਾਓ ਰੈਲੀ ਕਰਕੇ ਆਏ ਹਾਂ, ਜਿਸ ਦਾ ਕਿ ਪ੍ਰਭਾਵ ਇੰਨਾ ਕੁ ਹੋਇਆ ਹੈ ਕਿ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿੱਲ ਗਈਆਂ ਹਨ ਅਤੇ ਅੱਜ ਦਾ ਜੋ ਸਰਵੇ ਵੀ ਆ ਰਿਹਾ ਹੈ, ਉਸ ਦੇ ਵਿੱਚ ਵੀ ਬੀਜੇਪੀ ਜੋ ਹੈ ਬੁਰੀ ਤਰ੍ਹਾਂ ਹਾਰ ਰਹੀ ਹੈ ਅਤੇ ਉਸ ਦੀ ਬੌਖਲਾਹਟ ਦੇ ਨਾਲ ਹੀ ਉਹ ਇਹ ਸਾਰਾ ਕੰਮ ਕਰ ਰਹੀ ਹਨ। ਅਸੀਂ ਆਪਣਾ ਜੋ ਇਹ ਵਿਰੋਧ ਹੈ, ਜੋ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਹੈ, ਅਸੀਂ ਹੋਰ ਵੀ ਤੇਜ਼ ਕਰਾਂਗੇ। ਅਸੀਂ ਥਾਂ ਥਾਂ ਤੇ ਰੈਲੀਆਂ ਕਰਾਂਗੇ, ਧਰਨੇ ਕਰਾਂਗੇ ਅਤੇ ਕੇਜਰੀਵਾਲ ਸਾਹਿਬ ਦੀ ਜੋ ਸੋਚ ਹੈ, ਜੋ ਆਵਾਜ਼ ਹੈ, ਉਹ ਅਸੀਂ ਹਰ ਪਿੰਡ, ਹਰ ਘਰ, ਹਰ ਗਲੀ ਮੁਹੱਲੇ ਤੱਕ ਪਹੁੰਚਾਵਾਂਗੇ।
ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਕਹਿੰਦੇ ਵੀ ਇਹ ਜਿਹੜੀ ਮਾਨ ਸਰਕਾਰ ਆ ਰਿਸ਼ਵਤਖੋਰਾਂ ਦੇ ਖਿਲਾਫ ਸੀਗੀ ਤੇ ਰਿਸ਼ਵਤਖੋਰਾਂ ਤੇ ਕਾਰਵਾਈ ਕਰਦੀ ਸੀ, ਕਹਿੰਦੇ ਪਰ ਇਹਨਾਂ ਦੇ ਆਪਣੇ ਹੀ ਨਿਕਲੇ।
ਜੀ ਬਿਲਕੁਲ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ, ਬਿਲਕੁਲ ਗਲਤ ਹੈ। ਦੇਖੋ, ਕੋਈ ਵੀ ਹੈ, ਅੱਜ ਮੈਂ ਤੁਹਾਡੇ ਦੇ ਕੋਲ ਇਲਜ਼ਾਮ ਲਾ ਦਿੰਦਾ ਕਿ ਠੀਕ ਹੈ, ਮੈਂ ਤੁਹਾਡੇ ਕੋਲ ਪੈਸੇ ਲੈਣੇ ਹਨ, ਤੁਹਾਨੂੰ ਚੱਕ ਕੇ ਕੋਈ ਅੰਦਰ ਨਹੀਂ ਕਰੂਗਾ। ਤੁਹਾਨੂੰ ਵੀ ਪਤਾ ਹੈ ਕਿ ਪਹਿਲਾਂ ਰਿਪੋਰਟ ਲਿਖੀ ਜਾਂਦੀ ਹੈ, ਇਨਕੁਆਰੀਆਂ ਹੁੰਦੀਆਂ, ਦੋਨਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ, ਫਿਰ ਕਿਤੇ ਜਾ ਕੇ ਕਾਰਵਾਈ ਹੁੰਦੀ ਆ। ਇਹ ਜੋ ਕਾਰਵਾਈ ਹੈ, ਇਹ ਪੂਰੀ ਦੀ ਪੂਰੀ ਬਦਲਾਖੋਰੀ ਦੀ ਹੈ ਔਰ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੇ ਸਿੰਘ ਜੀ, ਜਿਨ੍ਹਾਂ ਨੂੰ ਕਿ ਹੁਣੇ ਅਦਾਲਤ ਨੇ ਰਿਹਾ ਕੀਤਾ ਹੈ, ਇਹ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਉੱਥੇ ਈਡੀ ਕੋਈ ਵੀ ਕਿਸੇ ਵੀ ਕਿਸਮ ਦਾ ਉਹਨਾਂ ਦੇ ਖਿਲਾਫ ਪ੍ਰੂਫ ਜਾਂ ਜੋ ਵੀ ਇਹਨਾਂ ਨੇ ਕਰੋੜਾਂ ਰੁਪਈਆਂ ਦੇ ਰਿਸ਼ਵਤ ਦਾ ਇਲਜ਼ਾਮ ਲਗਾਇਆ ਸੀ, ਇੱਕ ਵੀ ਪੈਸਾ ਨਹੀਂ ਬਰਾਮਦ ਕਰ ਸਕੀ। ਉਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਜੋ ਸਾਰੀ ਗੇਮ ਹੈ, ਇਹ ਬੀਜੇ ਦੀ ਬੀਜੇਪੀ ਦੀ ਬੌਖਲਾਹਟ ਦੇ ਵਿੱਚ ਹੈ। ਸਾਡੇ ਸਾਰੇ ਹੀ ਜੋ ਪਾਰਟੀ ਵਰਕਰ ਹਨ ਜਾਂ ਲੀਡਰ ਹਨ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦੇ ਹਨ ਅਤੇ ਇਮਾਨਦਾਰੀ ਨਾਲ ਕੰਮ ਕਰਦੇ ਰਹਿਣਗੇ।
ਜਿਹੜਾ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਇਹ ਲੋਕ ਸਭਾ ਚੋਣਾਂ ਦੇ ਲਾਗੇ ਕੀਤਾ, ਇਹਨੂੰ ਕਿਵੇਂ ਦੇਖਦੇ ਤੁਸੀਂ?
ਇਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਆਵਾਜ਼ ਨੂੰ ਦਬਾਉਣ ਲਈ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਡਰਾਉਣ ਲਈ ਕੀਤਾ ਹੈ। ਇਹਨਾਂ ਦਾ ਹੋਰ ਕੋਈ ਮੰਤਵ ਨਹੀਂ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਜੋ ਹੈ, ਪੰਜਾਬ ਦਰਿਆਵਾਂ ਦੀ ਧਰਤੀ ਹੈ। ਦਰਿਆਵਾਂ ਨੂੰ ਕਦੀ ਰੋਕਿਆ ਨਹੀਂ ਜਾ ਸਕਦਾ, ਦਰਿਆਵਾਂ ਨੂੰ ਕਦੀ ਬੰਨ੍ਹ ਨਹੀਂ ਲਾਇਆ ਜਾ ਸਕਦਾ। ਇਹ ਜੋ ਜਿੰਨਾ ਵੀ ਆਮ ਆਦਮੀ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਆਮ ਆਦਮੀ ਪਾਰਟੀ ਉਨੀ ਹੀ ਜ਼ਿਆਦਾ ਉੱਭਰ ਕੇ ਅੱਗੇ ਆਏਗੀ।
ਮਾਨ ਸਰਕਾਰ ਵੱਲੋਂ ਤੇ ਤੁਹਾਡੇ ਵੱਲੋਂ ਕੀ ਮੈਸੇਜ ਆ ਲਾਸਟ?
ਅਸੀਂ ਸਭ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਇਹ ਜੋ ਇਲੈਕਸ਼ਨ ਆਈ ਹੈ, ਇਸ ਇਲੈਕਸ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਰਨ ਦੀ ਲੋੜ ਨਹੀਂ ਹੈ। ਆ ਕੇ ਆਮ ਆਦਮੀ ਪਾਰਟੀ ਨੂੰ, ਜੋ ਇੰਡੀਆ ਗਠਬੰਧਨ ਹੈ, ਉਹਨਾਂ ਨੂੰ ਵੋਟ ਕਰੋ, ਬੀਜੇਪੀ ਦੇ ਅਗੇਂਸਟ ਵੋਟ ਕਰੋ, ਤਾਂ ਜੋ ਤੁਸੀਂ ਇਸ ਸੰਵਿਧਾਨ ਨੂੰ ਬਚਾ ਸਕੋ, ਇਸ ਲੋਕਤੰਤਰ ਨੂੰ ਬਚਾ ਸਕੋ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।